ਬ੍ਰਹਮ ਪਰਮੇਸ਼ਰ ਗੋਬਿੰਦ।
ਕਿਰਪਾ ਨਿਧਾਨ ਦਿਆਲ ਬਖਸੰਦ।
ਆਪ ਤੇਰੇ ਕੀ ਚਰਨੀ ਪਾਉ।
ਨਾਨਕ ਕੇ ਮਨ ਏਰ ਨਾਉ।
ਮਨਸਾ ਪੂਰਨ ਸਰਨਾ ਜੋਗ।
ਜੋ ਕਰ ਪਾਇਆ ਸੋਈ ਹੋਗ।
ਭਰਨ ਜਾ ਕਾ ਨੇਤਰ ਹੋਇ।
ਤਿਸ ਕਾ ਮੰਤ ਨ ਜਾਣੈ ਹੋਰ।
ਮੰਗਲ ਕਰ ਜਾ ਕੈ।
ਸਰਬ ਥੋਕ ਸੁਣੀਐ ਕਰਤਾ ਕੈ।
ਰਾਜ ਮੈਂ ਰਾਜ ਜੋਗ ਮੈਂ ਜੋਗੀ।
ਤਪ ਮੈਂ ਤਪੀਸਰ ਗ੍ਰਹਿਸਤ ਮੈਂ ਭੋਗੀ।
ਜਾਏ ਜਾਏ ਭਗਤੈ ਸੁਖ ਪਾਇਆ।
ਨਾਨਕ ਤਿਸ ਪੁਰਖ ਕਾ ਕਿਨੇ ਅੰਤ ਨ ਪਾਇਆ।
ਤਾ ਕੀ ਲੀਲਾ ਕੀਮਤ ਨਾਹਿ।
ਸਗਲ ਦੇਹ ਹਾਰੇ ਅਵਗਾਹੇ।
ਤਾ ਕਾ ਜਨਮ ਕੀ ਜਾਣੈ ਕੋ।
ਸਗਲ ਪਰੋਈ ਆਪਣੇ ਸੂਤ।
ਗਿਆਨ ਧਿਆਨ ਜਨ ਲੇ।
ਜਨ ਦਾਸ ਨਾਮ ਧਿਆਵੈ ਸੇ।
ਗੁਣ ਮਹਿ ਕੋ ਫਰਮਾਏ।
ਜਨਮ ਮਰੇ ਫਿਰ ਆਵੈ ਜਾਏ।
ਊਚ ਨੀਚ ਤਿਸ ਕੇ ਅਸਾਰ।
ਜੈਸਾ ਜਨਾਵੈ ਤੈਸਾ ਨਾਨਕ ਜਾਣੈ।